ਵਿੱਚ ਲਾਈਵ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਵੋਟਾਂ ਦੀਆਂ ਤਰੀਕਾਂ ਐਲਾਨ ਕੀਤੀਆਂ ਗਈਆਂ ਤੇ ਇਹ ਪੰਚਾਇਤ ਚੋਣਾਂ ਹੋਣ ਜਾ ਰਹੀਆਂ, ਯਾਨੀ ਸਰਪੰਚਾਂ ਤੇ ਪੰਚਾਂ ਦੀਆਂ ਇੱਕ ਵਾਰੀ ਫਿਰ ਚੋਣਾਂ ਹੋਣ ਜਾ ਰਹੀਆਂ ਜਿਹੜੇ ਰਹਿ ਗਏ ਸੀ, ਜਿਹਨੂੰ ਕਿ ਜਿਮਣੀ ਚੋਣ ਕਹਿੰਦੇ ਆ, ਉਹ ਚੋਣ ਹੋਣੀ ਆ ਤੇ ਇਹ ਤਰੀਕ ਮਿਥੀ ਗਈ ਆ 27 ਜੁਲਾਈ ਐਤਵਾਰ ਦੀ, ਜਦੋਂ ਕਿ ਚੋਣਾਂ ਦਾ ਜਿਹੜਾ ਪੂਰਾ ਪ੍ਰੋਸੈਸ ਆ ਕਾਗਜ਼ ਭਰਨ ਦਾ, ਉਹ 14 ਜੁਲਾਈ ਤੋਂ ਸ਼ੁਰੂ ਹੋ ਜਾਵੇਗਾ ਤੇ 17 ਜੁਲਾਈ ਤੱਕ ਆਖਰੀ ਤਰੀਕ ਹੈ ਕਾਗਜ਼ ਭਰਨ ਦੀ। 18 ਜੁਲਾਈ ਨੂੰ ਨੋਮੀਨੇਸ਼ਨਾਂ ਉਹਨਾਂ ਦੀ ਪੜਤਾਲ ਹੋਣੀ ਆ ਤੇ 19 ਜੁਲਾਈ ਹੈ ਜਿਹੜੀ ਉਹ ਕਾਗਜ਼ ਵਾਪਸ ਲੈਣ ਦੀ ਤਰੀਕ ਹੋਵੇਗੀ। 27 ਨੂੰ ਵੋਟਾਂ ਪੈਣਗੀਆਂ ਤੇ ਉਸੇ ਦਿਨ ਸ਼ਾਮ ਨੂੰ ਹੀ ਗਿਣਤੀ ਹੋ ਕੇ ਨਤੀਜਾ ਆਵੇਗਾ। 28 ਤਰੀਕ ਤੱਕ ਸਾਰਾ ਜਿਹੜਾ ਕੰਮ ਆ ਉਹ ਮੁਕੰਮਲ ਕਰ ਲਿਆ ਜਾਵੇਗਾ, ਇਹ ਚੋਣ ਕਮਿਸ਼ਨ ਨੇ ਹਦਾਇਤਾਂ ਕੀਤੀਆਂ। ਚੋਣ ਕਮਿਸ਼ਨ ਵੱਲੋਂ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 90 ਸਰਪੰਚ ਚੁਣੇ ਜਾਣੇ ਆ ਇਸ ਦਿਨ ਤੇ 1771 ਪੰਚ ਮੈਂਬਰ ਪੰਚਾਇਤ ਚੁਣੇ ਜਾਣੇ ਆ। ਇਹਨਾਂ ਵਿੱਚੋਂ ਅੰਮ੍ਰਿਤਸਰ ਦੇ ਵਿੱਚ 10 ਸਰਪੰਚ ਤੇ 110 ਪੰਚ, ਬਠਿੰਡਾ ਵਿੱਚ 46 ਪੰਚ, ਬਰਨਾਲਾ ਵਿੱਚ 1 ਸਰਪੰਚ 16 ਪੰਚ, ਫਿਰੋਜ਼ਪੁਰ ਵਿੱਚ 12 ਸਰਪੰਚ 231 ਸਰਪੰਚ, ਫਾਜ਼ਿਲਕਾ ਵਿੱਚ 2 ਸਰਪੰਚ 20 ਪੰਚ, Faridkot ਵਿੱਚ 1 ਸਰਪੰਚ 35 ਪੰਚ, ਫਤਿਹਗੜ੍ਹ ਸਾਹਿਬ ਵਿੱਚ 35 ਪੰਚ, ਗੁਰਦਾਸਪੁਰ ਵਿੱਚ 21 ਸਰਪੰਚ 323 ਪੰਚ, ਹੁਸ਼ਿਆਰਪੁਰ ਵਿੱਚ 4 ਸਰਪੰਚ 151 ਪੰਚ, ਜਲੰਧਰ ਵਿੱਚ 3 ਸਰਪੰਚ 82 ਪੰਚ, ਕਪੂਰਥਲਾ ਵਿੱਚ 4 ਸਰਪੰਚ 63 ਪੰਚ, ਲੁਧਿਆਣਾ ਵਿੱਚ 3 ਸਰਪੰਚ 97 ਪੰਚ, ਮਾਨਸਾ ਵਿੱਚ 19 ਪੰਚ, ਮੁਕਤਸਰ ਸਾਹਿਬ ਵਿੱਚ 20 ਪੰਚ, ਮੋਗਾ ਵਿੱਚ 1 ਸਰਪੰਚ ਤੇ 46 ਪੰਚ, ਸ਼ਹੀਦ ਭਗਤ ਸਿੰਘ ਨਗਰ ਯਾਨੀ ਨਵਾਂ ਸ਼ਹਿਰ ਵਿੱਚ 1 ਸਰਪੰਚ 48 ਪੰਚ, ਪਟਿਆਲਾ ਵਿੱਚ 5 ਸਰਪੰਚ 136 ਪੰਚ, ਰੋਪੜ ਵਿੱਚ 3 ਸਰਪੰਚ 27 ਪੰਚ, ਪਠਾਨਕੋਟ ਵਿੱਚ 31 ਪੰਚ, ਸੰਗਰੂਰ ਵਿੱਚ 2 ਸਰਪੰਚ 24 ਪੰਚ, SAS ਨਗਰ ਯਾਨੀ ਮੋਹਾਲੀ ਦੇ ਵਿੱਚ 6 ਸਰਪੰਚ ਤੇ 119 ਪੰਚ, ਤਰਨਤਾਰਨ ਵਿੱਚ 10 ਸਰਪੰਚ ਤੇ 98 ਪੰਚ, ਜਦੋਂ ਕਿ ਮਲੇਰਕੋਟਲਾ ਦੇ ਵਿੱਚ 1 ਸਰਪੰਚ ਤੇ 13 ਪੰਚਾਂ ਦੀ ਚੋਣ ਹੋਣੀ ਆ। ਯਾਨੀ ਪੰਜਾਬ ਦੇ ਵਿੱਚ ਕੁੱਲ 90 ਸਰਪੰਚ ਜਿਹੜੇ ਬਾਕੀ ਰਹਿ ਗਏ ਆ ਉਹਨਾਂ ਦੀ ਚੋਣ ਹੋਣੀ ਆ ਪਿੰਡਾਂ ਦੇ ਵਿੱਚ ਤੇ 1771 ਯਾਨੀ 1771 ਪੰਚਾਂ ਦੀ ਚੋਣ ਹੋਣੀ ਆ। ਹੁਣ ਆਪਾਂ ਗੱਲ ਕਰਦੇ ਹਾਂ Faridkot ਜ਼ਿਲ੍ਹੇ ਦੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਚੋਣ ਹੋਣੀ ਆ। Faridkot ਜ਼ਿਲ੍ਹੇ ਵਿੱਚ ਚੰਨੀਆਂ, ਬੀਲੇਵਾਲਾ, ਕਾਬਲਵਾਲਾ, ਗੋਲੇਵਾਲਾ, ਮੱਲੇਵਾਲਾ, ਪੁਰਾਣੀ ਪਿਪਲੀ, ਨਵਾਂ ਮਹਿਮੂਆਣਾ, ਗੋਬਿੰਦਸਰ, ਚੇਤ ਸਿੰਘ ਵਾਲਾ, ਅਰਾਈਆਂ ਵਾਲਾ ਕਲਾਂ, ਕੋਠੇ ਵੜਿੰਗ, ਜਲਾਲਿਆਣਾ, ਹਰੀਨੌ, ਭੈਰੋਂ ਕੀ ਭੱਟੀ, ਚੱਕ ਕਲਿਆਣ, ਸਿਵੀਆਂ, ਬਹਿਬਲ ਕਲਾਂ, ਇਸ ਪਿੰਡ ਦੇ ਵਿੱਚ ਸਰਪੰਚ ਦੀ ਵੀ ਚੋਣ ਹੋਣੀ ਆ ਪੰਚਾਂ ਦੇ ਨਾਲ ਨਾਲ। ਇਸ ਤੋਂ ਇਲਾਵਾ ਕੋਠੇ ਚੰਦ ਸਿੰਘ, ਅਜਿੱਤ ਗਿੱਲ, ਗੁਲਾਬਗੜ੍ਹ, ਰੋੜੀ ਕਪੂਰਾ ਤੇ ਕੋਠੇ ਢਿੱਲਵਾਂ ਵਾਲੇ, ਇਹਨਾਂ ਦੇ ਵਿੱਚ ਪੰਚਾਇਤ ਦੇ ਲਈ ਵੋਟਾਂ ਪੈਣੀਆਂ। ਯਾਨੀ ਕੁੱਲ 35 ਪੰਚ ਚੁਣੇ ਜਾਣੇ ਆ Faridkot ਜ਼ਿਲ੍ਹੇ ਦੇ ਵਿੱਚੋਂ ਤੇ ਇੱਕ ਸਰਪੰਚ ਚੁਣਿਆ ਜਾਣਾ। ਇਹ ਸਾਰਾ ਕੁਝ ਆ ਜਿਹੜਾ ਇਹ ਤੁਹਾਨੂੰ ਜਿਹੜੀਆਂ ਤਰੀਕਾਂ ਦੱਸੀਆਂ, ਉਹ ਇਲੈਕਸ਼ਨ ਕਮਿਸ਼ਨ ਨੇ ਅਨਾਉਂਸ ਕਰ ਦਿੱਤੀਆਂ ਤੇ ਇਹ ਅਨਾਉਂਸ ਕਰਨ ਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਚੋਣਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ। ਨਮਸਕਾਰ।